ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕੁਲਦੀਪ ਸਿੰਘ ਹੈ, ਪਿੰਡ ਫਿਆਲੀ ਹੈ, ਜ਼ਿਲ੍ਹਾ ਕਪੂਰਥਲਾ, ਠੀਕ ਹੈ ਜੀ।
ਹਾਂਜੀ, ਕੀ ਗੱਲ ਕੀ ਹੋਈ ਹੈ?
ਗੱਲ ਇਦਾਂ ਹੋਈ ਹੈ ਜੀ, ਮੇਰੇ ਘਰ ਵਾਲੀ ਦੇ ਇੱਥੇ ਆਪਰੇਟ ਹੋਇਆ ਬੱਚੇ ਦਾ, ਬੇਬੀ ਹੋਇਆ ਵਾ, ਤੇ ਅਸੀਂ 5 ਤਰੀਕ ਨੂੰ ਇੱਥੇ ਆ ਜਾਂਦੇ ਹਾਂ। 5, 6 ਤੇ 7 ਤਰੀਕ ਨੂੰ ਮੇਰਾ ਮੋਟਰਸਾਈਕਲ ਚੱਕਿਆ ਜਾਂਦਾ ਦੁਪਹਿਰ ਨੂੰ 2 ਵਜੇ ਜੀ ਇੱਥੋਂ, ਤੇ ਇਹਨਾਂ ਦੇ ਬੰਦੇ ਨੇ ਪਰਚੀ ਕੱਟ ਕੇ ਦਿੱਤੀ ਹੈ ਜੀ।
ਅੱਛਾ,
ਹਾਂਜੀ,
ਤੇ ਪਰਚੀ ਕੱਟ ਕੇ ਦਿੱਤੀ ਹੈ?
ਹਾਂਜੀ, ਉਹਨੂੰ ਬੰਦੇ ਨੂੰ ਪਰਚੀ।
ਜੇ ਪਰਚੀ ਕੱਟ ਕੇ ਦਿੱਤੀ ਹੈ ਤਾਂ ਫੇਰ ਮੋਟਰਸਾਈਕਲ ਤੁਹਾਡਾ ਕਿੱਦਾਂ ਚੋਰੀ ਹੋ ਗਿਆ?
ਦੇਖੋ ਜੀ, ਮੈਂ ਤਾਂ 4 ਵਜੇ ਥੱਲੇ ਆਉਣਾ ਵਾ, ਠੀਕ ਹੈ ਜੀ। 1 ਵਜੇ ਮੈਂ ਮੋਟਰਸਾਈਕਲ ਖੜ੍ਹਾ ਕਰਕੇ ਜਾਂਦਾ ਵਾ, 2 ਵਜੇ ਇੱਥੋਂ ਮੋਟਰਸਾਈਕਲ ਚੱਕਿਆ ਜਾਂਦਾ ਵਾ। ਮੈਂ ਸੌਂ ਗਿਆ ਉੱਤੇ ਜਾ ਕੇ, ਠੀਕ ਹੈ, ਮੋਟਰਸਾਈਕਲ ਖੜ੍ਹਾ ਕਰਕੇ। ਫਿਰ ਮੈਂ ਥੱਲੇ ਆਉਣਾ ਜੀ 4 ਵਜੇ। 4 ਵਜੇ ਆਣ ਕੇ ਦੇਖਦਾ ਮੋਟਰਸਾਈਕਲ ਹੈ ਨਹੀਂ ਗਾ ਇੱਥੇ, ਗਾਇਬ ਹੋ ਗਿਆ ਮੋਟਰਸਾਈਕਲ ਇੱਥੋਂ।
ਕਿੱਦਾਂ ਹੋਇਆ, ਕਿੱਦਾਂ ਕਿ ਕਿਸ ਤਰੀਕੇ ਨਾਲ ਤੁਸੀਂ ਕਹਿੰਦੇ ਕਿ ਤੁਹਾਡੀ ਇਹ ਜਿਹੜਾ ਮੋਟਰਸਾਈਕਲ ਚੋਰੀ?
ਐਸੀ ਕੈਮਰੇ ਚੈੱਕ ਕਰਾਏ ਆ ਜੀ, ਕੈਮਰੇ ਦੇ ਵਿੱਚ ਜੇ ਪਤਾ ਲੱਗਦਾ ਬੰਦਾ ਇਹਨਾਂ ਦਾ ਪਰਚੀ ਕੱਟ ਕੇ ਕੱਟ ਕੇ ਦੇ ਰਿਹਾ।
ਅੱਛਾ,
ਆਲਰੇਡੀ ਮੇਰੀ ਇੱਕ ਪਰਚੀ ਪਹਿਲਾਂ ਕੱਟ ਕੇ ਇਹਨਾਂ ਨੇ ਦਿੱਤੀ ਸੀ ਮੈਨੂੰ।
ਮਤਲਬ ਕਿ ਤੁਹਾਡੀ ਪਰਚੀ ਕੱਟ ਕੇ ਦੇ ਦਿੱਤੀ, ਕਿੱਦਾਂ ਕਿੱਦਾਂ ਪੂਰਾ ਡਿਟੇਲ ਨਾਲ ਦੱਸੋ।
ਇਹ ਮੈਂ ਸਵੇਰੇ 6:30 ਵਜੇ ਮੋਟਰਸਾਈਕਲ ਉੱਤੋਂ ਥੱਲੇ ਲਾਤਾ, ਠੀਕ ਹੈ ਜੀ, ਇੱਥੇ ਖੜ੍ਹਾ ਕਰਤਾ। ਫਿਰ ਮੈਂ ਆਪਣੇ ਪਿੰਡ ਜਾਂਦਾ ਵਾਂ, ਪਰਚੀ ਦੇ ਲਈ ਇਹਨਾਂ ਦੇ ਕੋਲ, ਠੀਕ ਹੈ ਜੀ, ਇਹਨਾਂ ਨੂੰ ਪੈਸੇ ਵੀ ਦਿੱਤੇ ਆ। ਔਰ ਮੈਂ ਉਹ ਪਿੰਡੋਂ ਆਣ ਕੇ ਫੇਰ ਖੜ੍ਹਾ ਕਰਕੇ ਜਾਂਦਾ ਵਾਂ। ਉਸ ਤੋਂ ਬਾਅਦ 12:30 1 ਵਜੇ ਫਿਰ ਮੈਂ ਜਾਂਦਾ ਛਬੀਲ ਲੈਣ ਇੱਥੋਂ ਗੁਰਦੁਆਰਾ ਸਾਹਿਬ, ਸਟੇਟ ਗੁਰਦੁਆਰਾ ਸਾਹਿਬ ਤੋਂ। ਉਸ ਤੋਂ ਬਾਅਦ ਆਣ ਕੇ ਜੀ 2 ਵਜੇ ਮੋਟਰਸਾਈਕਲ ਗਾਇਬ ਹੋ ਜਾਂਦਾ ਜੀ। ਇਹਨਾਂ ਨੇ ਪਰਚੀ ਕੱਟ ਕੇ ਦਿੱਤੀ, ਉੱਤੇ ਬੰਦਾ ਬਹਿ ਜਾਂਦਾ, ਅਣਜਾਣ ਬੰਦਾ ਕੋਈ ਬਹਿ ਜਾਂਦਾ, ਇਹਨਾਂ ਨੇ ਕਿਹਾ ਖਰੇ ਉਹਦਾ ਹੀ ਮੋਟਰਸਾਈਕਲ, ਇਹਨਾਂ ਨੇ ਪਰਚੀ ਕੱਟ ਕੇ ਦੇ ਦਿੱਤੀ ਬੰਦੇ ਨੂੰ। ਔਰ ਨਾ ਬੰਦੇ ਕੋਲ ਪੈਸੇ ਲੈਂਦੇ ਆ, ਕੁਛ ਵੀ ਨਹੀਂ, ਨਾ ਉਹਨੂੰ ਪੁੱਛਦੇ, ਇੱਦਾਂ ਹੀ ਚੱਲ ਜਾਂਦੇ ਆ।
ਮਤਲਬ ਕਿ
ਔਰ ਇਹਨਾਂ ਦਾ ਜਿਹੜਾ ਮੇਨ ਠੇਕੇਦਾਰ, ਮੇਨ ਬੰਦਾ, ਉਹ ਵੀ ਉੱਥੇ ਹੀ ਹੁੰਦਾ ਵਾ। 3 ਬੰਦੇ ਇਹਨਾਂ ਦੇ ਉੱਥੇ ਹੁੰਦੇ, 4।
ਤੁਹਾਨੂੰ ਕੀ ਲੱਗਦਾ ਕੋਈ ਮਿਲੀ ਭੁਗਤ ਵਾ ਇਹਨਾਂ ਦੀ? ਕਿ
ਮੈਨੂੰ ਇੱਦਾਂ ਇਹਨਾਂ ਨੇ ਜਦ ਪੁੱਛਿਆ ਹੀ ਨਹੀਂ, ਨਾ ਪਰਚੀ ਦਾ ਨਾ ਪੈਸਿਆਂ ਦਾ ਪੁੱਛਿਆ, ਇਹਨਾਂ ਸਾਰੇ ਮੈਨੂੰ ਜਾਣ ਪਛਾਣ ਦੇ ਬੰਦੇ ਹੋਣਗੇ, ਇਹਨਾਂ ਨੂੰ ਸਾਰੇ ਪਤਾ ਹੀ ਹੋਊਗਾ। ਇਹਨਾਂ ਨੇ ਪੁੱਛਿਆ ਹੀ ਨਹੀਂ, ਪਰਚੀ ਦੇ ਕੇ ਤੂੰ ਸਾਨੂੰ ਪੈਸੇ ਦੇ ਕੇ ਜਾ ਜਾਂ ਨਾ ਦੇ ਕੇ ਜਾ, ਨਾ ਰੋਕਦੇ ਹੀ ਉਹਨੂੰ, ਕੁਛ ਵੀ ਨਹੀਂ ਇਹਨਾਂ ਨੇ ਕਿਹਾ ਉਹਨਾਂ ਨੂੰ।
ਕਹਿਣ ਦਾ ਮਤਲਬ ਕਿ ਜਿਹੜੇ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਵਾ, ਕਿਤੇ ਨਾ ਕਿਤੇ ਇਹ ਕਹਿ ਲਓ ਕਿ ਠੇਕੇਦਾਰ ਦੀ ਵੀ ਮਿਲੀ ਭੁਗਤ ਵਾ।
ਹਾਂਜੀ, ਵਿੱਚੇ ਵਿੱਚ ਉਹ ਵੀ ਉੱਥੇ ਹੀ ਬੈਠੇ, ਉੱਥੇ ਕੋਲ ਹੀ ਆ ਜੀ ਬੈਠੇ ਉੱਥੇ ਹੀ, ਜਦੋਂ ਮੋਟਰਸਾਈਕਲ ਜਾ ਰਿਹਾ ਵਾ।
ਤੇ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਹੈ, ਹਾਂਜੀ।
ਤਾਂ ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹਨਾਂ ਵੱਲੋਂ ਉਹ ਕਹਿੰਦੇ ਅਸੀਂ ਕੈਮਰੇ ਚੈੱਕ ਕਰਾਂਗੇ ਅੱਜ। ਕੈਮਰੇ ਇੱਕ ਇਹਨਾਂ ਨੇ ਕੈਮਰਾ ਚੈੱਕ ਕਰਾਤਾ, 2 ਹਜੇ ਕੈਮਰੇ ਬਾਕੀ ਆ ਜੀ ਚੈੱਕ ਕਰਨ। ਉਸ ਦਿਨ ਸਾਨੂੰ ਮੈਡਮ ਨੇ ਕੈਮਰੇ ਨਹੀਂ ਚੈੱਕ ਕਰਨ ਦਿੱਤੇ, ਤਾਂ ਅੱਜ ASI ਦਾ ਫੋਨ ਆਇਆ ਸੀ, ਕਹਿੰਦੇ ਆਪਾਂ ਕੈਮਰੇ ਚੈੱਕ ਕਰ ਲੈਂਦੇ।
ਕਿਹੜਾ ਐਸਆਈ ਜਿਹੜਾ ਕਿ ਤੁਹਾਡੇ ਕੇ?
ਇਹ ਰਾਜਵਿੰਦਰ ਜੀ।
ਰਾਜਵਿੰਦਰ।
ਹਾਂਜੀ।
ਤਾਂ ਕਿੰਨੇ ਦਿਨ ਹੋ ਗਏ ਤੁਹਾਡੇ ਮੋਟਰਸਾਈਕਲ?
ਆਹ ਕੱਲ੍ਹ ਨੂੰ ਹਫ਼ਤਾ ਹੋ ਜਾਣਾ ਜੀ, ਕੱਲ੍ਹ ਨੂੰ ਸ਼ਨੀਵਾਰ ਦਾ, ਜਾਣੀ ਕਿ ਇੱਥੋਂ ਗਾਇਬ ਹੈ ਜੀ ਮੋਟਰਸਾਈਕਲ, ਦੁਪਹਿਰ ਦਾ 1 ਵਜੇ ਦਾ, 2 ਵਜੇ ਦਾ ਜੀ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਪੁਲਿਸ ਪ੍ਰਸ਼ਾਸਨ?
ਮੰਗ ਮੈਂ ਇਹ ਕਰਦਾ ਕਿ ਜਾਂ ਤਾਂ ਮੈਨੂੰ ਮੇਰਾ ਮੋਟਰਸਾਈਕਲ ਦਵਾ ਜਾਣ ਬਸ। ਦੇਖੋ ਜੀ, 1 ਲੱਖ ਦਾ ਮੋਟਰਸਾਈਕਲ ਮੈਨੂੰ ਮੈਂ ਲਿਆ ਸੀਗਾ ਜੀ।
ਕੀ ਕੰਮ ਕੀ ਕਰਦੇ ਤੁਸੀਂ?
ਮੈਂ ਦਿਹਾੜੀ ਦੱਪਾ ਕਰਦਾ ਜੀ ਬਸ।
ਅੱਛਾ।
ਹਾਂਜੀ, ਮੈਂ ਇੱਥੇ ਬੇਬੀ ਦਾ ਆਪਰੇਸ਼ਨ ਕਰਾਉਣ ਆਇਆ ਸੀ ਇੱਥੇ।
ਅੱਛਾ।
ਹਾਂਜੀ।
ਇਹ ਮੋਟਰਸਾਈਕਲ ਦਾ ਕੀ ਨੰਬਰ ਕੀ ਤੁਹਾਡੇ?
ਨੰਬਰ ਹੈਗਾ PB 08 EQ 6919 number ਹੈ ਜੀ। ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਸਨਮਦੀਪ ਸਿੰਘ ਹੈ।
ਸਰਮਜੀਤ, ਤੁਸੀਂ ਕਹਿ ਲਓ ਕਿ ਹਸਪੀਟਲ ਦਾ ਮੋਟਰਸਾਈਕਲ ਸਟੈਂਡ ਦਾ ਠੇਕਾ ਲਿੱਤਾ ਪਿਆ ਵਾ, ਤੇ ਜਿਹਦੀ ਇੱਕ ਚੋਰੀ ਦੀ ਵਾਰਦਾਤ ਹੋ ਰਹੀ ਹੈ, ਤੇ ਇਹ ਪਿਛਲੇ ਦਿਨੀ ਵੀ ਇੱਕ ਲੜਕੇ ਦਾ ਮੋਟਰਸਾਈਕਲ ਚੋਰੀ ਹੋ ਗਿਆ, ਤਾਂ ਉਹਨਾਂ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਆ ਕਿ ਤੁਹਾਡੇ ਬੰਦੇ ਵੱਲੋਂ ਇੱਕ ਪਰਚੀ ਦਿੱਤੀ ਗਈ ਹੈ, ਤਾਂ ਉਹ ਸਾਰਾ ਕੀ ਮਾਮਲਾ ਕੀ ਹੈ?
ਇੱਦਾਂ ਜੀ, ਇੱਕ ਤੇ ਜਿਹੜਾ ਠੇਕਾ ਜੀ ਮੇਰੇ ਨਾਂ ਤੇ ਨਹੀਂ ਹੈਗਾ, ਮੈਂ ਵੀ ਸਰਵਿਸ ਹੀ ਕਰਦਾ ਕਿਸੇ ਕੋਲੇ, ਠੇਕਾ ਕਿਸੇ ਹੋਰ ਕੋਲੇ ਆ, ਠੀਕ ਹੈ ਜੀ। ਦੂਜਾ ਇਹ ਹੈ ਕਿ ਜਿਹੜਾ ਮੋਟਰਸਾਈਕਲ ਕਹਿੰਦੇ ਚੋਰੀ ਹੋਇਆ ਜੀ, ਉਹਨੂੰ ਅਸੀਂ ਜੀ ਸਵੇਰੇ ਪਰਚੀ ਦਿੱਤੀ 9 ਵਜੇ। ਉਸ ਤੋਂ ਬਾਅਦ ਜੀ ਜਦੋਂ ਮੋਟਰਸਾਈਕਲ ਸਾਡੇ ਕੋਲੋਂ ਬਾਹਰ ਚਲਾ ਗਿਆ, ਆਊਟ ਹੋ ਗਿਆ, ਅਸੀਂ ਪਰਚੀ ਲੈ ਕੇ ਪਾੜਤੀ ਉਹਦੇ ਕੋਲੋਂ ਜੀ, ਠੀਕ ਹੈ ਜੀ। ਉਹਦੇ ਵਿੱਚ ਕੀ ਹੁੰਦਾ ਕਿ ਜਿੱਦਾਂ ਕਿਸੇ ਦਾ ਮਰੀਜ਼ ਦਾਖਲ ਹੈ, ਉਹਨੇ 5-6 ਵਾਰੀ ਅੰਦਰ ਆਉਣਾ ਜਾਣਾ, ਉਹਦਾ ਅਸੀਂ ਨੰਬਰ ਲਿਖ ਲਈਦਾ ਕਿ ਹਾਂ ਵੀ ਦੁਬਾਰਾ ਪੈਸੇ ਨਾ ਦੇਣੇ ਪੈਣ ਉਹਨੂੰ, ਕਿਉਂਕਿ ਜਦੋਂ ਮੋਟਰਸਾਈਕਲ ਇੱਕ ਵਾਰੀ ਬਾਹਰ ਚਲੇ ਜਾਂਦਾ, ਸਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਉਹਦੇ ਮੋਟਰਸਾਈਕਲ ਦੇ।
ਪਰ ਜਿਹੜੀ ਅੰਦਰ ਪਰਚੀ ਦਿੱਤੀ ਗਈ ਹੈ, ਉਹ ਬੰਦਾ ਕੌਣ ਹੈ ਜਿਹਦੇ ਵੱਲੋਂ ਉਹ ਸਟੈਂਡ ਤੇ ਬੈਠ?
ਉਹ ਜਿਹੜਾ ਪਰਚੀ ਦਿੱਤੀ ਗਈ ਜੀ, ਉਹ ਮੁੰਡਾ ਇੱਥੇ ਆ ਜੀ, ਉਹਨੂੰ 18-19 ਸਾਲ ਹੋ ਗਏ, ਹਸਪਤਾਲ ਦੇ ਵਿੱਚ ਹੀ ਰਹਿੰਦਾ ਜੀ, ਠੀਕ ਹੈ ਜੀ। ਉਹ ਕਦੀ ਕਿਸੇ ਕੋਲ ਬਹਿ ਗਿਆ, ਕਦੀ ਕਿਸੇ ਕੋਲ ਬਹਿ ਗਿਆ। ਸਾਡਾ ਮੁੰਡਾ ਜਿਹੜਾ ਕੰਮ ਕਰ ਰਿਹਾ ਸੀ, ਉਹ ਕਿਤੇ ਰੋਟੀ ਖਾਂਦਾ ਸੀ, ਉਹਨੇ ਚੱਕ ਕੇ ਜੀ ਉਹਨੂੰ ਪਰਚੀ ਦੇ ਦਿੱਤੀ, ਨਾ ਉਹਨੇ ਚੈੱਕ ਕੀਤਾ ਨਾ ਕੁਛ ਕੀਤਾ ਜੀ।
ਮਤਲਬ ਕਿ ਇਹ ਮਾਮਲਾ ਤੁਹਾਡੇ ਵੀ ਧਿਆਨ 'ਚ ਨਹੀਂ ਹੈਗਾ?
ਨਹੀਂ, ਸਾਡੇ ਧਿਆਨ 'ਚ ਨਹੀਂ ਹੈਗਾ ਜੀ।